ਅੱਜ ਸਵੇਰੇ ਤੜਕਸਾਰ ਬੱਸ ਤੇ ਟਰੈਕਟਰ ਟਰਾਲੀ ਦੀ ਭਿਆਨਕ ਟੱਕਰ ਹੋਈ, ਜਿਸ ਵਿੱਚ ਟਰੈਕਟਰ ਚਾਲਕ ਜ਼ਖਮੀ ਹੋ ਗਿਆ ਤੇ ਹੋਰ ਜਾਨੀ ਨੁਕਸਾਨ ਤੋਂ ਬਚਾ ਹੋਇਆ। ਇਸ ਸੰਬੰਧੀ ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਇੱਕ private company tourist Volvo bus, ਜਿਸ ਦਾ ਨੰਬਰ ਯੂਪੀ ਏ ਟੀ ਪੰਜ ਛੇ ਜ਼ੀਰੋ ਜ਼ੀਰੋ, ਜਿਸ ਨੂੰ ਤਰਸੇਮ ਲਾਲ ਪੁੱਤਰ ਰਤਨ ਲਾਲ ਵਾਸੀ ਅਖਨੂਰ ਜੰਮੂ ਚਲਾ ਰਿਹਾ ਸੀ। ਇਹ ਬੱਸ ਜੰਮੂ ਤੋਂ ਪੀਜੀਆਈ ਚੰਡੀਗੜ੍ਹ ਸਵਾਰੀਆਂ ਲੈ ਕੇ ਜਾ ਰਹੀ ਸੀ। ਬੱਸ ਦੇ ਡਰਾਈਵਰ ਦੇ ਦੱਸਣ ਮੁਤਾਬਕ ਬੱਸ ਵਿੱਚ ਪੈਂਤੀ ਦੇ ਕਰੀਬ ਸਵਾਰੀਆਂ ਸਨ। ਇਹ ਬੱਸ ਦੇ ਅੱਗੇ ਬਲਾਚੌਰ ਵੱਲੋਂ ਇੱਕ ਸਵਰਾਜ ਟਰੈਕਟਰ ਮਾਰਕਾ ਅੱਠ ਪੰਜ ਪੰਜ ਟਰਾਲੀ, ਜਿਸ ਨੂੰ ਜਸਪਾਲ ਸਿੰਘ ਪੁੱਤਰ ਸਵਰਨਾ ਰਾਮ ਪਨਿਆਲੀ ਮੰਡ ਚਲਾ ਰਿਹਾ ਸੀ, ਜੋ ਕਿ ਆਪਣਾ ਗੰਨਾ ਸ਼ੂਗਰ ਮਿਲ ਨਵਾਂਸ਼ਹਿਰ ਵਿਖੇ ਖਾਲੀ ਕਰਕੇ ਆਪਣੇ ਪਿੰਡ ਨੂੰ ਜਾ ਰਿਹਾ ਸੀ, ਤਾਂ ਜਦੋਂ ਟਰੈਕਟਰ ਚਾਲਕ ਨੇ ਆਪਣਾ ਟਰੈਕਟਰ ਆਪਣੇ ਪਿੰਡ ਵੱਲ ਨੂੰ ਮੋੜਿਆ ਤੇ ਇਹ ਹਾਦਸਾ ਵਾਪਰ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਟਰੈਕਟਰ ਵਾਲਾ ਚਲਾਉਣ ਵਾਲਾ ਕਾਫੀ ਜ਼ਖਮੀ ਹੋਇਆ ਹੈ ਤੇ ਹੋਰ ਜਾਨੀ ਨੁਕਸਾਨ ਤੋਂ ਬਚਾਅ ਹੋਇਆ।
ਜਿਹੜਾ ਹਾਦਸਾ ਹੋਇਆ ਕਿਵੇਂ ਹੋਇਆ, ਮਾੜਾ ਜਿਹਾ ਇਹਦੇ ਬਾਰੇ ਦੱਸਿਓ ਜੀ।
ਅਸੀਂ ਤਾਂ ਅੱਜ ਮੌਕੇ ਤੇ ਆਏ ਹਾਂ ਜੀ ਤੇ ਡਰਾਈਵਰ ਨੂੰ ਪੁੱਛਗਿੱਛ ਕਰ ਰਹੇ ਹਾਂ, ਤੇ ਪੁੱਛਦੇ ਹਾਂ ਕਿਵੇਂ ਹੋਇਆ ਤੇ ਫਿਰ ਨੋਟ ਕਰਦੇ ਹਾਂ ਕਿੱਦਾਂ ਹੋਇਆ। ਵੈਸੇ ਜਿਹੜਾ ਦੱਸਦੇ ਆ ਵੀ ਅਚਨਚੇਤ ਗੱਡੀਆਂ ਆਉਂਦੀਆਂ ਸੀ ਦੋਨੇ ਉੱਧਰੋਂ ਤੇ ਬੱਸ ਪਿੱਛੋਂ ਆਉਂਦੀ ਸੀ ਬਲਾਚੌਰ ਸਾਈਡ ਤੋਂ, ਟਰੈਕਟਰ ਵੀ ਆਉਂਦਾ ਸੀਗਾ, ਅਨਬੈਲੈਂਸ ਹੋ ਗਿਆ ਇਹ, ਉਹਦੇ ਕਰਕੇ ਆਪਸ ਵਿੱਚ ਹੀ ਟਕਰਾ ਗਈਆਂ।
ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਬਸ ਇਹਨਾਂ ਦਾ ਹੁਣ ਨੋਟ ਕਰਕੇ ਦੇਖਦੇ ਹਾਂ, ਪਤਾ ਕਰਦੇ ਹਾਂ, ਜਿਹੜੀ ਬਣਦੀ ਕਾਰਵਾਈ ਕਰਾਂਗੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜਾਂ ਕੋਈ ਸੱਟ ਚੋਟ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਗੱਡੀਆਂ ਦਾ ਨੁਕਸਾਨ ਹੋਇਆ।
ਬੱਸ ਕਿੱਥੋਂ ਲੈ ਕੇ ਆ ਰਹੇ ਸੀ ਤੁਸੀਂ, ਕਿੱਥੇ ਜਾ ਰਹੇ ਸੀਗੇ?
ਇਹ ਜੰਮੂ ਤੋਂ ਚੰਡੀਗੜ੍ਹ ਜਾਣਾ ਜੀ।
ਕੀ ਤੁਹਾਡਾ ਨਾਂ ਕੀ ਹੈ ਜੀ?
ਤਰਸੇਮ ਲਾਲ ਜੀ।
ਤਰਸੇਮ ਲਾਲ ਸਨ ਆਫ?
ਸਨਾ ਰਤਨ ਲਾਲ।
ਹਾਂਜੀ?
ਸਨਾ ਰਤਨ ਲਾਲ।
ਪਿੰਡ ਜੀ?
ਅਖਨੂਰ ਜੀ।
ਅੱਛਾ, ਤੇ ਹਾਦਸਾ ਕਿਵੇਂ ਵਾਪਰਿਆ ਜੀ ਇਹ?
ਜੰਮੂ। ਇਹ ਜੀ ਇੱਧਰੋਂ ਮੈਂ ਵੀ ਬਲਾਚੌਰ ਵਾਲੀ ਸਾਈਡ ਤੋਂ ਆਉਂਦਾ ਸੀ।
ਠੀਕ ਹੈ ਜੀ।
ਇਹ ਵੀ ਇਹ ਪਤਾ ਨਹੀਂ ਮੋੜਨ ਲੱਗਾ, ਕੀ ਕਰਨ ਲੱਗਾ ਆ, ਤੇ ਇਹ ਗੱਡੀ ਟੇਢੀ ਕਰਤੀ, ਇਹ ਤੇ ਪਿੱਛੇ ਮੇਰੇ ਵਾਲੀ ਰੁਕੀ ਨਹੀਂ, ਨਹੀਂ ਆ ਕੇ ਵਿੱਚ ਇਹਦੇ ਨਾਲ ਹੋ ਗਈ।
ਕਿੰਨੀਆਂ ਕੁ ਸਵਾਰੀਆਂ ਸੀ ਤੁਹਾਡੇ ਬੱਸ 'ਚ?
ਸਵਾਰੀਆਂ ਹੈਗੀਆਂ ਪੈਂਤੀ ਜਣੇ।
ਬਚਾਅ ਹੋ ਗਿਆ ਬੜਾ ਹਾਦਸਾ ਵਾਪਰਨ ਤੋਂ?
ਬਚਾ ਸਾਰੀ, ਕਿਸੇ ਨੂੰ ਕੁਛ ਨਹੀਂ।
ਠੀਕ ਹੈ ਜੀ, ਧੰਨਵਾਦ।
ਬਚਾ ਸਾਰੀ।